Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਜਿਹੜੇ ਕਰਜ਼ੇ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦੇ ਸਿਰ ਕਰਜ਼ਾ ਚੜ੍ਹਿਆ ਹੋਇਆ ਹੈ। ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹਨਾਂ ਖਾਸ ਬਚਨਾਂ ਦਾ ਧਿਆਨ ਰੱਖਿਓ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਕਰਜ਼ੇ ਤੋਂ ਹਰ ਕੋਈ ਪਰੇਸ਼ਾਨ ਹੈ। ਕਈ ਵਾਰੀ ਮੈਂ ਬੇਨਤੀਆਂ ਕੀਤੀਆਂ, ਚਲੋ ਗੁਰੂ ਸਾਹਿਬ ਨੇ ਕਰਵਾਈਆਂ ਨੇ ਕਿ ਕਿਸੇ ਨਾ ਕਿਸੇ ਛੋਟੇ ਤੋਂ ਛੋਟੇ ਕਰਜ਼ੇ ਤੋਂ ਹਰ ਇੱਕ ਵਿਅਕਤੀ ਪਰੇਸ਼ਾਨ ਹੈ। ਕੋਈ ਉਹ ਹੋਊਗਾ ਭਲਾ ਜਿਸ ਦੇ ਸਿਰ ਕਰਜ਼ਾ ਨਾ ਹੋਵੇ? ਵੈਸੇ ਸਾਰਿਆਂ ਦੇ ਸਿਰ ਕਰਜ਼ਾ ਹੈ। ਹੁਣ ਤੁਸੀਂ ਕਹੋਗੇ ਕਿ ਸਾਰਿਆਂ ਦੇ ਸਿਰ ਕਰਜ਼ਾ ਕਿਵੇਂ ਹੋ ਸਕਦਾ? ਵੇਖੋ, ਪੈਸਿਆਂ ਦਾ ਕਰਜ਼ਾ ਹਰੇਕ ਦੇ ਸਿਰ ਤੇ ਹੈ। ਇੱਕ ਗੁਰੂ ਦਾ ਕਰਜ਼ ਹੈ, ਉਹ ਵੀ ਹਰੇਕ ਦੇ ਸਿਰ ਹੈ। ਜਿਹੜਾ ਕਰਜ਼ਾ ਕੋਈ ਕੋਈ ਲਾਹੁੰਦਾ ਹੈ, ਵਿਰਲਾ ਲਾਹੁੰਦਾ ਹੈ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਤੋਂ ਪੁੱਛੀਏ, ਸਤਿਗੁਰੂ ਕਹਿੰਦੇ ਨੇ, ਜੀਉ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ। ਪਾਤਸ਼ਾਹ ਕਹਿੰਦੇ, ਜਿਸ ਗੁਰੂ ਨੇ ਤੈਨੂੰ ਬਣਾਇਆ, ਸਾਜਿਆ, ਇਹਦੇ ਵਿੱਚ ਸਵਾਸ ਪਾਏ, ਸਰੀਰ ਦੇ ਵਿੱਚ ਜਿਹੜੇ ਕੰਮ ਲਈ ਤੈਨੂੰ ਭੇਜਿਆ ਸੀ, ਪਾਤਸ਼ਾਹ ਕਹਿੰਦੇ ਉਹ ਕੰਮ ਤੇ ਤੂੰ ਕੀਤਾ ਹੀ ਨਹੀਂ, ਉਹ ਕੰਮ ਤੇ ਤੇਥੋਂ ਹੋਇਆ ਹੀ ਨਹੀਂ। ਇਹ ਸਭ ਤੋਂ ਵੱਡਾ ਕਰਜ਼ਾ ਹੈ, ਇਹ ਸਭ ਤੋਂ ਵੱਡਾ ਕਰਜ਼ ਹੈ ਜੋ ਤੇਰੇ ਸਿਰ ਚੜ੍ਹਿਆ ਹੋਇਆ ਹੈ। ਸੱਜਣਾ, ਕਿੱਦਣ ਇਹ ਕਰਜ਼ ਉਤਾਰੇਂਗਾ? ਕਦੇ ਇਸ ਗੱਲ ਵੱਲ, ਕਦੇ ਇਸ ਵਿਸ਼ੇ ਵੱਲ ਤੂੰ ਧਿਆਨ ਦਿੱਤਾ ਹੈ? ਗੁਰਮੁਖ ਪਿਆਰਿਓ, ਜਦੋਂ ਕਰਜ਼ੇ ਦੀ ਗੱਲ ਆਉਂਦੀ ਹੈ, ਕਿਤੇ ਨਾ ਕਿਤੇ ਸਾਡਾ ਧਿਆਨ ਪੈਸਿਆਂ ਵੱਲ ਜ਼ਰੂਰ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ ਕਰਜ਼ਾ ਇਹ ਸਰੀਰ ਦਾ ਕਿਵੇਂ ਉਤਾਰੀਏ? ਜਿਹੜੇ ਬੰਦਗੀ ਵਾਲੇ ਨੇ ਉਹ ਆਪ ਜਪੈ, ਆਪ ਜਪਦੇ ਨੇ, ਆਪਣੇ ਜੀਵਨ ਨੂੰ ਉਹਨਾਂ ਨੇ ਸਾਧਿਆ ਤੇ ਉਹ ਦੂਸਰੇ ਨੂੰ ਵੀ ਉਪਦੇਸ਼ ਕਰਦੇ ਨੇ ਕਿ ਭਾਈ ਤੁਸੀਂ ਵੀ ਆਪਣਾ ਜੀਵਨ ਸਾਧੋ, ਗੁਰੂ ਨਾਲ ਜੁੜੋ। ਸਾਧਨ ਦਾ ਮਤਲਬ ਹੁੰਦਾ ਹੈ ਆਪਣੇ ਜੀਵਨ ਨੂੰ ਪੱਧਰਾ, ਜਿਵੇਂ ਗੁਰੂ ਨੇ ਕਿਹਾ ਉਵੇਂ ਹੀ ਕਰ ਲੈਣਾ। ਪਾਤਸ਼ਾਹ ਕਹਿੰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਵੇਂ ਕਿਹਾ ਉਵੇਂ ਆਪਣੇ ਸਰੀਰ ਨੂੰ ਢਾਲ ਲਿਆ, ਉਵੇਂ ਮਨ ਨੂੰ ਢਾਲ ਲਿਆ, ਉਵੇਂ ਮਨ ਨੂੰ ਕਾਬੂ ਵਿੱਚ ਕਰ ਲਿਆ। ਹੁਣ ਮੈਂ ਬੇਨਤੀ ਕਰਾਂ ਕਿ ਗੁਰੂ ਦੀ ਬਾਣੀ ਪੜ੍ਹ ਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜ ਕੇ ਉਹਦੀ ਸਿੱਖਿਆ ਨੂੰ ਲੈ ਕੇ ਆਪਾਂ ਉਹਦਾ ਕਰਜ਼ ਉਤਾਰ ਸਕਦੇ ਹਾਂ। ਇਹ ਸਰੀਰ, ਇਹ ਜਿੰਦ, ਇਹ ਸਤਿਗੁਰੂ ਨੇ ਬਣਾਈ ਹੈ, ਇਸ ਕਰਕੇ ਇਹ ਸੰਸਾਰ ਦੇ ਵਿੱਚ ਭੇਜੀ ਹੈ। ਇਸ ਕਰਕੇ ਹੁਣ ਵੇਖੋ, ਸਕੂਲ ਦੇ ਵਿੱਚ ਇੱਕ ਬੱਚੇ ਨੂੰ ਭੇਜਦੇ ਹਾਂ, ਪੂਰਾ ਸਾਲ ਉਹ ਪੜ੍ਹਦਾ ਹੈ। ਇੱਕ ਸਾਲ ਦੇ ਐਂਡ ਤੇ ਜਾ ਕੇ ਇੱਕ ਆਖਰੀ ਐਗਜ਼ਾਮ ਹੁੰਦਾ ਹੈ, ਪੇਪਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਉਸਨੇ ਨੰਬਰ ਲੈ ਕੇ ਪਾਸ ਹੋਣਾ ਹੁੰਦਾ ਹੈ।
ਜੇ ਉਹਨਾਂ ਚੋਂ ਰਹਿ ਗਿਆ ਤੇ ਫੇਲ ਹੋ ਜਾਂਦਾ ਹੈ। ਪੂਰੀ ਜ਼ਿੰਦਗੀ ਦੇ ਵਿੱਚੋਂ ਇੱਕ ਸਾਲ ਉਹਦਾ ਬਰਬਾਦ ਮੰਨਿਆ ਜਾਂਦਾ ਹੈ। ਤੇ ਇਸੇ ਕਰਕੇ ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਜ਼ਿੰਦਗੀ ਇਹ ਸਕੂਲ ਦੇ ਵਿੱਚ ਪੜ੍ਹਨੇ ਭੇਜਿਆ ਹੈ। ਆਵਾ ਗਾਉਣ ਦੇ ਚੱਕਰਾਂ ਚੋਂ ਕੱਢ ਕੇ ਮਨੁੱਖਾ ਜੂਨੀ ਦਿੱਤੀ ਹੈ। ਇਹ ਤੇਰੇ ਪੇਪਰ ਨੇ ਪਿਆਰਿਆ, ਜੇ ਇਹਨਾਂ ਚੋਂ ਪਾਸ ਹੋ ਗਿਆ ਤਾਂ ਸਤਿਗੁਰੂ ਦੇ ਦਰ ਤੇ ਮੁਖ ਉਜਲਾ ਲੈ ਕੇ ਜਾਏਗਾ। ਪਾਤਸ਼ਾਹ ਕਹਿੰਦੇ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਪਾਤਸ਼ਾਹ ਕਹਿੰਦੇ, ਸਾਰੇ ਦੁਆਰਾਂ ਨੂੰ ਛੱਡ ਕੇ ਜੇ ਤੂੰ ਉਸ ਦਰ ਤੇ ਪ੍ਰਵਾਨ ਹੋਣਾ ਹੈ ਤੇ ਯਾਦ ਰੱਖੀ ਸੱਜਣਾ, ਫਿਰ ਆਹ ਦੁਨੀਆਦਾਰੀ ਆ, ਸੰਸਾਰ ਦੇ ਵਿੱਚ ਰਹਿ ਕੇ ਗੁਰੂ ਨਾਲ ਜੁੜਨਾ ਪਏਗਾ, ਉਹਦੀ ਸਿੱਖਿਆ ਤੇ ਤੁਰਨਾ ਪਏਗਾ। ਘਰ ਦੇ ਕੰਮਕਾਰ ਵੀ ਕਰੋ, ਗ੍ਰਸਤੀ ਜੀਵਨ ਵੀ ਜੀਓ, ਜ਼ਿੰਮੇਵਾਰੀਆਂ ਵੀ ਨਿਭਾਓ, ਪਰ ਗੁਰੂ ਲਈ ਸਮਾਂ ਜ਼ਰੂਰ ਕੱਢੋ। ਤੇ ਇਹ ਸੰਸਾਰ, ਇਹ ਪੇਪਰ ਨੇ, ਜੇ ਇਹਨਾਂ ਵਿੱਚੋਂ ਫੇਲ ਹੋ ਗਏ ਤਾਂ ਜ਼ਿੰਦਗੀ ਦਾ ਮਕਸਦ ਫੇਲ ਹੋ ਜਾਊਗਾ ਤੇ ਫਿਰ ਆਵਾ ਗਾਉਣ ਦੇ ਚੱਕਰਾਂ ਦੇ ਵਿੱਚ ਪੈਣਾ ਪੈ ਜਾਏਗਾ। ਪਾਤਸ਼ਾਹ ਕਹਿੰਦੇ, ਚੁਰਾਸੀ ਲੱਖ ਜੂਨਾਂ ਨੇ ਭਾਵੇਂ, ਪਰ ਉਹਦੇ ਵਿੱਚੋਂ ਮਾਨਸ ਜੂਨ ਜਿਹੜੀ ਹੈ, ਇਸ ਮਨੁੱਖਤਾ ਨੂੰ ਸਤਿਗੁਰੂ ਨੇ ਪਹਿਲ ਦਿੱਤੀ ਹੈ, ਇਸ ਮਨੁੱਖਤਾ ਨੂੰ ਪ੍ਰਧਾਨਤਾ ਦਿੱਤੀ ਹੈ। ਸਤਿਗੁਰੂ ਕਹਿੰਦੇ, ਮਨੁੱਖ ਇਹਨਾਂ ਦੇ ਵਿੱਚੋਂ ਸਿਰਮੌਰ ਹੈ। ਹੁਣ ਇੱਥੇ ਬੇਨਤੀ ਕਰਾਂ ਪਿਆਰਿਓ ਕਿ ਇਹ ਸਭ ਤੋਂ ਵੱਡਾ ਕਰਜ਼ ਹੈ। ਇਹ ਕਰਜ਼ ਆਪਾਂ ਕਿਸ ਦਿਨ ਉਤਾਰਾਂਗੇ? ਸਭ ਤੋਂ ਵੱਡਾ ਕਰਜ਼। ਜੇ ਅੱਜ ਕਿਸੇ ਨੂੰ ਕਹੀਏ ਕਿ ਭਾਈ ਗੁਰੂ ਨਾਲ ਜੁੜ, ਕਹਿੰਦਾ ਹਜੇ ਬਹੁਤ ਉਮਰ ਪਈ ਹੈ, ਫਿਰ ਜੁੜਾਂਗੇ। ਭਰੋਸਾ ਇੱਕ ਮਿੰਟ ਦਾ ਨਹੀਂ, ਤਿਆਰੀ ਸਾਡੀ ਸੱਤ ਜਨਮਾਂ ਦੀ ਹੈ। ਸੋਚ ਕੇ ਵੇਖੋ, ਸਾਨੂੰ ਇੱਕ ਮਿੰਟ ਦਾ ਭਰੋਸਾ ਨਹੀਂ। ਕਦੇ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਵੱਲ ਤੱਕਿਓ ਸੱਜਣੋ, ਗੁਰੂ ਨਾਨਕ ਸੱਚੇ ਪਾਤਸ਼ਾਹ ਬਲਦਾਂ ਦੇ ਨਾਲ ਖੇਤੀ ਵੀ ਕਰਦੇ ਨੇ, ਹਲ ਵੀ ਪਾਉਂਦੇ ਨੇ। ਤੇ ਆਪ ਸਤਿਗੁਰੂ ਨੇ ਫਿਰ ਉਪਦੇਸ਼ ਦਿੱਤਾ ਕਿ ਕਿਰਤ ਕਰੋ, ਨਾਮ ਜਪੋ। ਸਤਿਗੁਰਾਂ ਨੇ ਫਿਰ ਨਾਮ ਵੀ ਜਪਿਆ, ਵੰਡ ਕੇ ਛਕੋ। ਸਤਿਗੁਰਾਂ ਨੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਤੇ ਸਤਿਗੁਰੂ ਨੇ ਵੰਡ ਕੇ ਵੀ ਛਕਿਆ। ਪਿਆਰਿਓ, ਤੇ ਯਾਦ ਰੱਖਿਓ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜੀਵਨ ਦਾ ਅਸਲ ਮਕਸਦ ਇਹੋ ਦੱਸਿਆ ਹੈ। ਪਾਤਸ਼ਾਹ ਕਹਿੰਦੇ, ਮਾਨਸ ਦਾ ਜੀਵਨ ਜਿਹੜਾ ਹੈ, ਮਨੁੱਖ ਦਾ ਜੀਵਨ ਜਿਹੜਾ ਹੈ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਯਾਦ ਰੱਖਿਓ, ਇਹ ਸਰੀਰ ਦੇ ਵਿੱਚ ਵਿਕਾਰ ਬਹੁਤ ਨੇ, ਉਹਨਾਂ ਨੂੰ ਖੰਡਨ ਕਰਨ ਵਾਸਤੇ ਗੁਰੂ ਨਾਲ ਜੁੜਨਾ ਪੈਣਾ ਹੈ। ਤੇ ਮਨੁੱਖਾ ਸਰੀਰ ਨੂੰ ਜੋ ਜ਼ਿੰਦਗੀ ਬਤੀਤ ਕਰ ਲਈ, ਗੁਰੂ ਤੋਂ ਟੁੱਟ ਕੇ, ਉਹਦੇ ਤੋਂ ਵਿਛੜ ਕੇ, ਉਹ ਤੇ ਲੰਘ ਗਈ, ਜੋ ਲੰਘ ਗਈ ਤੇ ਜੋ ਆ ਰਹੀ ਹੈ ਉਹਨੂੰ ਅਸੀਂ ਸਫਲ ਕਰੀਏ ਤੇ ਇਹੋ ਸਾਡਾ ਵਸੀਲਾ ਹੈ ਗੁਰੂ ਦਾ ਕਰਜ਼ ਉਤਾਰਨ ਦਾ। ਪਿਆਰਿਓ, ਅਸੀਂ ਗੁਰੂ ਦਾ ਕਰਜ਼ ਉਤਾਰੀਏ ਜਿਸ ਨੇ ਸਭ ਕੁਝ ਦਿੱਤਾ ਹੈ। ਜੀਉ ਪਿੰਡ ਜਿਨ ਸਾਜਿਆ, ਜਿਸ ਨੇ ਸਭ ਕੁਝ ਦਿੱਤਾ ਹੈ। ਜੀਉ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਤੇ ਆਪਾਂ ਇਹਨਾਂ ਬਚਨਾਂ ਨੂੰ ਜ਼ਰੂਰ ਯਾਦ ਰੱਖੀਏ, ਇਹ ਕਰਜ਼ ਸਮਝ ਕੇ ਚੱਲੀਏ। ਇਹ ਜ਼ਿੰਦਗੀ ਵੀ ਉਧਾਰੀ ਹੈ ਜੋ ਸਤਿਗੁਰੂ ਨੇ ਦਿੱਤੀ ਹੋਈ ਹੈ। ਤੇ ਪਿਆਰਿਓ, ਇਹ ਜੀਵਨ ਦਾ ਕੋਈ ਭਰੋਸਾ ਨਹੀਂ, ਜਿਹੜਾ ਵੀ ਸਵਾਸ ਹੈ ਗੁਰੂ ਦੇ ਲੇਖੇ ਜ਼ਰੂਰ ਲਾਈਏ, ਗੁਰੂ ਗੁਰੂ ਕਰਦੇ ਉਹਨਾਂ ਨੂੰ ਯਾਦ ਕਰੀਏ। ਸੋ ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।